ਜਲੰਧਰ ਦਿਹਾਤੀ ਦੇ ਥਾਣਾ ਗੋਰਾਇਆ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਪੁਲਿਸ ਨੇ ਸੋਨੂੰ ਖੱਤਰੀ ਗੈਂਗ ਦੇ ਦੋ ਗੁਰਗੇ ਗ੍ਰਿਫਤਾਰ ਕੀਤੇ ਨੇ। ਪੁਲਿਸ ਨੇ ਇਹਨਾਂ ਦੇ ਕੋਲੋਂ ਇੱਕ ਟਰੈਕਟਰ ਅਤੇ ਇੱਕ ਮਾਰੂਤੀ ਕਾਰ ਬਰਾਮਦ ਕੀਤੀ ਹੈ। ਇਹ ਵਾਹਨ ਇਹਨਾਂ ਦੇ ਵੱਲੋਂ ਚੋਰੀ ਕੀਤੇ ਗਏ ਸਨ ਤੇ ਇਹਨਾਂ ਹੀ ਵਾਹਨਾਂ ਦੇ ਜ਼ਰੀਏ ਇਹਨਾਂ ਨੇ ਗੋਰਾਇਆ ਇਲਾਕੇ ਦੇ ਵਿੱਚ ਲੁੱਟ ਅਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ। ਇਸ ਤੋਂ ਬਾਅਦ ਮੰਡਾਲੀ ਦੇ ਇੱਕ ਨੰਬਰਦਾਰ ਤੇ ਫਾਇਰਿੰਗ ਵੀ ਕੀਤੀ ਗਈ ਸੀ। ਹਾਲਾਂਕਿ ਇਸ ਘਟਨਾ ਦੇ ਵਿੱਚ ਉਹ ਵਾਲ-ਵਾਲ ਬਚ ਗਏ ਸਨ। ਦੋਵਾਂ ਦੋਸ਼ੀਆਂ ਦੀ ਗ੍ਰਿਫਤਾਰੀ ਮਗਰੋਂ ਪੁਲਿਸ ਨੂੰ ਕੁਝ ਹੋਰ ਸੁਰਾਗ ਵੀ ਮਿਲੇ ਨੇ। ਇਸ ਸੰਬੰਧੀ ਗੋਰਾਇਆ ਥਾਣੇ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਡੀਐਸਪੀ ਸਵਰਨ ਸਿੰਘ ਬੱਲ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਬੀਤੇ ਦਿਨਾਂ ਦੇ ਵਿੱਚ ਦੁਸਾਂਝ ਕਲਾਂ ਪਿੰਡ ਤੋਂ ਇੱਕ ਫੋਰਡ ਟਰੈਕਟਰ ਚੋਰੀ ਹੋਇਆ ਸੀ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜਿਸ ਵਿੱਚ ਇਹਨਾਂ ਚੋਰਾਂ ਨੂੰ ਦੇਖਿਆ ਗਿਆ ਸੀ। ਇਹਨਾਂ ਚੋਰਾਂ ਨੇ ਸ਼ਰਾਬ ਦੇ ਠੇਕੇ ਤੇ ਕੰਮ ਕਰਦੇ ਇੱਕ ਕਰਿੰਦੇ ਨੂੰ ਵੀ ਕੁੱਟਿਆ ਸੀ ਤੇ ਉਸ ਦੇ ਕੋਲੋਂ ਨਕਦੀ ਤੇ ਸ਼ਰਾਬ ਵੀ ਲੁੱਟੀ ਸੀ। ਫਿਰ ਇੱਕ ਸੁਨਿਆਰੇ ਦੀ ਦੁਕਾਨ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ। ਵਾਰਦਾਤਾਂ ਦੇ ਵਿੱਚ ਵਰਤੇ ਗਏ ਹੋਰ ਸਮਾਨ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ। ਇਹਨਾਂ ਵਾਰਦਾਤਾਂ ਦੇ ਵਿੱਚ ਕਈ ਦੋਸ਼ੀ ਸ਼ਾਮਿਲ ਸਨ। ਪੁਲਿਸ ਨੂੰ ਇਹ ਦੋਸ਼ੀ ਲੁੱਟ-ਖੋਹ ਅਤੇ ਫਾਇਰਿੰਗ ਦੇ ਕਈ ਮਾਮਲਿਆਂ ਦੇ ਵਿੱਚ ਲੋੜੀਂਦੇ ਸਨ। ਹੁਣ ਦੋ ਦੀ ਗ੍ਰਿਫਤਾਰੀ ਹੋ ਗਈ ਹੈ, ਜਿਨ੍ਹਾਂ ਦੀ ਪਹਿਚਾਣ ਮਨਸਿਮਰਨਜੀਤ ਸਿੰਘ ਅਤੇ ਹਰਮਨ ਸਿੰਘ ਵਜੋਂ ਹੋਈ ਹੈ। ਬਾਕੀ ਦੋਸ਼ੀਆਂ ਦੀ ਭਾਲ ਦੇ ਲਈ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਹੁਣ ਇਹਨਾਂ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਦੱਸਿਓ, ਇੱਕ ਜਿਹੜਾ ਗਰੋਹ ਫੜ ਹੋਇਆ ਜੀ, ਪਿਛਲੇ ਦਿਨੀਂ ਚੋਰੀਆਂ ਹੋਈਆਂ, ਲੁੱਟਾਂ ਖੋਹਾਂ ਹੋਈਆਂ ਇਲਾਕੇ ਦੇ ਵਿੱਚ, ਕੀ ਕੁਛ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਜੀ, ਕੀ ਕੁਛ ਰਿਕਵਰੀ ਹੈ?
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਐਸਐਚਓ ਗੁਰਾਇਆ ਤੇ ਉਸ ਦੀ ਟੀਮ ਵਿੱਚ ਚੌਂਕੀ ਇੰਚਾਰਜ ਜੰਗ ਬਹਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦਿਆਂ ਹੋਇਆਂ ਜਿਹੜਾ ਮੇਨ ਇੱਥੇ ਵਾਰਦਾਤਾਂ ਹੋਈਆਂ ਤੇ ਕੁਝ ਵਾਰਦਾਤਾਂ ਜਿਹੜੀਆਂ ਸਨ ਉਹ ਐਡਜੋਇਨਿੰਗ ਏਰੀਏ ਦੇ ਵਿੱਚ ਬਹਿਰਾਮ ਵੀ ਹੋਈ ਸੀ ਇੱਕ ਵਾਰਦਾਤ, ਉਸ ਤੋਂ ਇਲਾਵਾ ਥਾਣਾ ਪਤਾਰੇ ਦੇ ਵਿੱਚ ਅਤੇ ਸਰਹੱਦੀ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਦਾ ਥਾਣਾ ਬਿਆਸ ਪੈਂਦਾ, ਉਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ। ਇਹਦੇ ਵਿੱਚ ਇਹ ਛੇ ਦੋਸ਼ੀ ਨੇ, ਜਿਹੜੇ ਕਿ ਦੋਸ਼ੀ ਇਹ ਗੈਂਗ ਆਪਰੇਟ ਕਰਦੇ ਸਨ, ਛੇ ਛੇ ਜਣੇ। ਉਹਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਏ ਨੇ, ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ, ਜ਼ਿਲ੍ਹਾ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ, ਜਿਹਦੇ ਵਿੱਚ ਇੱਕ ਸਿੰਮਾ ਹੈਗਾ ਤੇ ਇੱਕ ਹਰਮਨ ਹੈਗਾ। ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। ਉਹਨਾਂ ਪਾਸੋਂ ਅਸੀਂ ਜਿਹੜਾ ਰਾਤ ਸਮੇਂ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਹੈ ਫੋਰਡ, ਉਹ ਬਰਾਮਦ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇੱਥੋਂ ਯੂਜ਼ ਕੀਤੀ ਸੀ ਇਲਾਕੇ ਦੇ ਵਿੱਚੋਂ ਚੋਰੀ ਕਰਕੇ, ਉਹ ਬਰਾਮਦ ਕਰ ਲਈ ਆ।
ਪਹਿਲਾਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਹ ਜਿਹੜਾ ਗਰੁੱਪ ਹੈਗਾ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ ਸੋਨੂੰ ਖੱਤਰੀ ਗਰੁੱਪ ਨਾਲ ਸੰਬੰਧ ਰੱਖਦੇ ਨੇ। ਇਹ ਮੇਨ ਦੋਸ਼ੀ ਆ ਜਿਹੜੇ, ਇੱਕ ਤੇ ਪਤਾਰਾ ਥਾਣੇ ਨੂੰ ਬਿਲੋਂਗ ਕਰਦਾ ਹੈਗਾ ਜੀ। ਇਹਨੇ ਕਾਫੀ ਵਾਰਦਾਤਾਂ ਕੀਤੀਆਂ ਹੈਗੀਆਂ, ਇਹਨੂੰ ਬਾਬਾ ਦੇ ਨਾਂ ਨਾਲ ਮਸ਼ਹੂਰ ਆ। ਸੋਨੂੰ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ, ਬਲਾਚੌਰ ਏਰੀਏ ਤੋਂ, ਇਸ ਟਾਈਮ ਇਹ US base ਤੇ ਬਾਹਰ ਚਲੇ ਗਿਆ ਸੀ ਤੇ ਉੱਥੋਂ ਇਹ ਗੈਂਗ ਆਪਰੇਟ ਕਰਦਾ। ਇਹਦੇ ਨਾਲ ਇਹ ਸਾਥੀ ਉਹਦੇ ਜਿਹੜੇ ਆ, ਇਹ ਸਰਗਰਮ ਸਾਥੀ ਆ ਚਾਰ ਜਣੇ, ਜਿਹੜੇ ਕਿ ਹਜੇ ਫਰਾਰ ਨੇ। ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅਰੈਸਟ ਕਰ ਲਏ ਆ।
ਸਰ, ਕੀ ਕੀ ਸ਼ਨਾਖਤ ਕੀ ਕੀ ਹੈ ਜੀ ਜਿਹੜੇ ਬਾਕੀ?
ਬਾਕੀ ਜਿਹੜੇ ਹੈਗੇ ਨੇ, ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ, ਬਾਈ ਨੇਮ ਅਸੀਂ ਇਹਨਾਂ ਤੇ FIR ਕੀਤੀ ਹੈਗੀ ਹੈ ਜੀ, ਤੇ ਇਹਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਉਹ ਵੀ ਇਸ ਮੁਕੱਦਮੇ ਦੇ ਵਿੱਚ ਇਨਕਲੂਡ ਕੀਤੀਆਂ ਨੇ ਤੇ ਕੰਸਰਨ ਥਾਣਿਆਂ ਨੂੰ ਅਸੀਂ ਜਿਹੜਾ ਵਾ ਉਹਦੇ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਆ ਤੇ ਜਲਦੀ ਇਹ ਸਾਡੇ ਗ੍ਰਿਫਤ ਵਿੱਚ ਹੋਣਗੇ।
ਆਪਣੇ ਇਲਾਕੇ ਦੇ ਵਿੱਚ ਕਿਹੜੇ ਕਿਹੜੇ ਵਾਰਦਾਤ ਮੰਨੇ ਆ ਜੀ?
ਆਪਣੇ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜਾ ਵਿਉਂਤਬੰਦੀ ਢੰਗ ਨਾਲ ਇਹਨਾਂ ਨੇ ਮਨੀ ਚੇਂਜਰ, ਪੈਟਰੋਲ ਪੰਪ, ਇੱਦਾਂ ਦੀਆਂ ਵਾਰਦਾਤਾਂ ਕਰਨੀਆਂ ਸੀ, ਉਹਨਾਂ ਨੂੰ ਲੁੱਟਣਾ ਸੀ। ਇਹਨਾਂ ਨੇ ਨਾਲ ਹੀ ਆਪਣੇ ਐਡਜੋਇਨਿੰਗ ਏਰੀਏ 'ਚ ਇੱਕ ਨੰਬਰਦਾਰ ਸੀ, ਉਹਨੂੰ ਵੀ ਇਹਨਾਂ ਨੇ ਉਹ 'ਤੇ ਗੋਲੀਆਂ ਚਲਾਈਆਂ, ਪਰ ਉਹ ਬਚ ਗਿਆ ਸੀ। ਸਬ ਡਿਵੀਜ਼ਨ ਬੰਗੇ ਦੇ ਵਿੱਚ ਇੱਕ ਥਾਣੇ ਬਹਿਰਾਮ ਦੇ ਵਿੱਚ ਇਹਨਾਂ ਨੇ ਚਲਾਈਆਂ ਸੀ।
ਸਰ, ਜਿਹੜਾ ਠੇਕਾ, ਸ਼ਰਾਬ ਦਾ ਠੇਕਾ ਵੀ ਲੁੱਟ ਹੋਇਆ ਸੀਗਾ, ਉਹ ਵੀ ਇਹਨਾਂ ਵੱਲੋਂ ਵਾਰਦਾਤ ਕੀਤੀ ਗਈ?
ਉਹ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈਗਾ। ਉਹ ਵਾਰਦਾਤ ਜਿਹੜੀ ਆ ਉਹ ਕਲੀਅਰ ਕਰਾਂਗੇ, ਜਿਹੜੇ ਠੇਕੇ ਤੋਂ ਕੁਝ ਇਹਨਾਂ ਨੇ ਕਰਿੰਦਿਆਂ ਤੋਂ ਕੁਝ ਜਿਹੜੀ ਇਹਨਾਂ ਵਾਰਦਾਤ ਕੀਤੀ ਸੀ, ਉਹਦੇ ਬਾਰੇ ਵੀ ਅਸੀਂ ਕਲੀਅਰ ਕਰਾਂਗੇ। ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਾਂਗੇ 5 ਦਿਨ ਦਾ, ਜੋ ਮਾਨਯੋਗ ਅਦਾਲਤ ਤੋਂ ਜਿੰਨਾ ਉਸ ਮੁਤਾਬਕ ਜਿੰਨਾ ਸਾਨੂੰ ਰਿਮਾਂਡ ਦਿੰਦੀ ਹੈ, ਉਹਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਦੇ ਸਾਰੇ ਇਹਨਾਂ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਨੇ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਮਾੜਾ ਹੈਗਾ। ਇਹਨਾਂ ਤੇ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ ਤੇ ਲੜਾਈ ਝਗੜਿਆਂ ਦੇ ਮੁਕੱਦਮੇ ਦਰਜ ਨੇ, ਜਿਹੜੇ ਦੋਨੋਂ ਦੋਸ਼ੀ ਫੜੇ ਨੇ। ਤੇ ਇਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਹੋਰ ਫਰਦਰ ਜਿਹੜਾ ਵਾ ਉਹ ਜੋ ਇੰਕਸ਼ਾਫ ਦੇ ਵਿੱਚ ਆਇਆ, ਆਪ ਜੀ ਨੂੰ ਦੁਬਾਰਾ ਦੱਸਿਆ ਜਾਵੇਗਾ।